ਭਾਜੀ ਹੈਗਾ ਗ੍ਰੀਨ ਬੋਰਡ ਦਾ ਪੱਲਾ ਜੀ ਆ।
ਅੱਛਾ ਜੀ।
ਗ੍ਰੀਨ ਬੋਰਡ, ਨਾ ਤਾਂ ਪੱਲੇ ਨੂੰ ਇਹਨੂੰ ਅੱਗ ਲੱਗਦੀ ਹੈ, ਨਾ ਸਿਉਂਖ ਲੱਗਦੀ, ਇਹਨੂੰ ਕਦੇ ਕੁਝ ਨਹੀਂ ਹੁੰਦਾ ਜੀ ਆ।
ਅੱਛਾ। ਤਰਾਸ਼ੇ ਹੋਏ ਦਰਵਾਜ਼ੇ ਤੁਸੀਂ ਇੱਥੇ ਲਾਏ ਹੋਏ ਆ।
ਇਹ ਦੇਖੋ, ਇਹ 3D ਪੱਲੇ ਭਾਜੀ ਇਹ ਆ। ਇਹ ਮਤਲਬ ਅਲੱਗ ਲਾ ਲਓ, ਐ ਲਓ 650 ਰੁਪਏ ਸਕੁਅਰ ਫੁੱਟ ਤੇ ਪੱਲਾ ਸਟਾਰਟ ਹੈ, ਸਾਗਵਾਨ ਦਾ ਵਿਦਆਊਟ ਪਾਲਿਸ਼।
ਅੱਛਾ ਜੀ,
ਇਹ 120 ਰੁਪਏ ਸਕੁਅਰ ਫੁੱਟ ਤੋਂ ਦਰਵਾਜ਼ਾ ਸਟਾਰਟ ਹੈ। ਠੀਕ ਹੈ, ਦਰਵਾਜ਼ੇ ਦੀ ਕੁਆਲਿਟੀ ਦੇਖੋ।
ਠੀਕ ਹੈ ਬਾਈ। ਹਾਂ
ਠੀਕ ਹੈ, ਇਹ ਦਰਵਾਜ਼ਾ ਤੁਸੀਂ ਆਪਣੀ ਕੋਠੀ ਮਾ ਲਾ ਸਕਦੇ ਆ, ਰੂਮ ਮਾ ਲਾ ਸਕਦੇ, ਠੀਕ ਹੈ।
ਹਾਂ।
15 ਤੋਂ 20 ਸਾਲ ਦੀ ਗਾਰੰਟੀ ਪੱਲੇ ਦੀ ਇਹਦੀ ਆ। ਠੀਕ ਹੈ, ਤੁਸੀਂ ਗੈਸ ਕਰੋ ਕਿੰਨੇ ਦਾ ਦਰਵਾਜ਼ਾ ਆਉਣਾ ਜੀ ਆ।
ਅੱਛਾ ਜੀ।
ਵੀ 250 ਰੁਪਏ ਸਕੁਅਰ ਫੁੱਟ ਵਾਲਾ ਪੱਲਾ ਜੀ ਆ।
ਇਹ ਬਾਈ ਕੀ ਮਟੀਰੀਅਲ ਰਹੂਗਾ ਇਹਦੇ ਚ?
ਭਾਜੀ ਇਹ ਮਤਲਬ ਕਿ 1 mm ਦਾ ਮਾਈਕਾ ਰਹੂਗਾ ਆਹ, ਠੀਕ ਹੈ।
ਅੱਛਾ ਜੀ।
ਟੌਪ ਕਲਾਸ ਕੁਆਲਿਟੀ ਰਹੂਗੀ, ਇਕੱਲਾ ਬੰਦਾ ਦਰਵਾਜ਼ੇ ਚੱਕ ਨਹੀਂ ਸਕਦਾ ਜੀ ਆ, ਹੈਵੀ ਪੱਲਾ ਇੰਨਾ ਜੀ ਆ।
ਅੱਜ ਅਸੀਂ ਹੈਗੇ ਆ ਜੀ ਖਰੜ ਦੇ ਵਿੱਚ ਕੰਗ ਡੋਰ ਤੇ। ਤੇ ਬਾਈ ਜੇ ਤੁਸੀਂ ਘਰ ਦੇ ਲਈ ਦਰਵਾਜ਼ੇ ਲੈਣਾ ਚਾਹੁੰਦੇ ਹੋ, ਫੈਂਸੀ ਦਰਵਾਜ਼ੇ ਲੈਣਾ ਚਾਹੁੰਦੇ ਹੋ ਤੇ ਚਾਹੁੰਦੇ ਹੋ ਕਿ ਬਹੁਤ ਹੀ ਜਾਇਜ਼ ਰੇਟ 'ਚ ਮਿਲੇ, ਤੇ ਬਾਈ ਕੰਗ ਡੋਰ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਆਪਸ਼ਨ ਜਿਹੜੀ ਹੈ ਉਹ ਹੋ ਸਕਦੀ ਹੈ। ਇਹਨਾਂ ਕੋਲ ਜਿਹੜੇ ਦਰਵਾਜ਼ੇ ਉਹ 120 ਰੁਪਏ ਸਕੁਅਰ ਫੁੱਟ ਤੋਂ ਸ਼ੁਰੂ ਹੋ ਜਾਂਦੇ ਆ ਤੇ ਫਿਰ ਜਿੰਨਾ ਮਰਜ਼ੀ ਤੁਸੀਂ ਬਜਟ ਵਧਾਈ ਜਾਓ ਤੇ ਨਾਲ ਦੇ ਨਾਲ ਤੁਹਾਨੂੰ ਉਸ ਹਿਸਾਬ ਦੇ ਨਾਲ ਕੁਆਲਿਟੀ ਵੀ ਮਿਲ ਜੇਗੀ। ਵਿੱਕੀ ਬਾਈ ਮੇਰੇ ਨਾਲ ਇਸ ਵੀਡੀਓ ਦੇ ਵਿੱਚ ਰਹੇਗਾ ਤੇ ਬਾਈ ਸਾਰੀ ਜਾਣਕਾਰੀ ਦੇਗਾ ਵੀ ਕਿੱਦਾਂ ਦੇ ਸਟਾਕ ਇਹਨਾਂ ਕੋਲ ਹੁੰਦੇ ਆ। ਵਿੱਕੀ ਬਾਈ ਬਹੁਤ ਬਹੁਤ ਸਵਾਗਤ ਹੈ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਤੇ ਵਿੱਕੀ ਬਾਈ, ਜਿਵੇਂ ਮੈਂ ਸਟਾਰਟਿੰਗ 'ਚ ਕਿਹਾ ਹੈ ਆਪਣੇ ਵੀਵਰਸ ਨੂੰ ਵੀ ਆਪਣੇ ਕੋਲ ਦਰਵਾਜ਼ੇ ਹੁੰਦੇ ਆ ਜੀ, ਹਨਾ, ਤੇ 120 ਰੁਪਏ ਸਕੁਅਰ ਫੁੱਟ 'ਚ ਹੁੰਦੇ ਆ।
ਹਾਂਜੀ ਹਾਂਜੀ। ਹੂੰ ਹੂੰ
ਕਈਆਂ ਨੇ ਮੇਰੀ ਗੱਲ ਨੂੰ ਕਿਹਾ ਹੋਣਾ ਕਿ ਨਹੀਂ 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 ਨਹੀਂ, ਇਹ ਵੀਡੀਓ 'ਚ ਸਟਾਰਟਿੰਗ ਕਰਨ ਲਈ 120 ਰੁਪਏ ਸਕੁਅਰ ਫੁੱਟ ਕਹਿਤਾ, ਇਦਾਂ ਨਹੀਂ ਹੋਣਾ ਹੈ ਬਾਈ ਆਪਣੇ ਕੋਲ 120 ਰੁਪਏ ਸਕੁਅਰ ਫੁੱਟ ਤੋਂ।
ਹਾਂਜੀ ਹਾਂਜੀ। ਬਾਈ ਆਹ ਦੇਖੋ, ਦੇਖੋ ਬਾਈ, ਇਹ ਤੁਹਾਡੇ ਸਾਹਮਣੇ ਪਿਆ ਦਰਵਾਜ਼ਾ ਦੇਖੋ ਆ।
ਅੱਛਾ ਜੀ,
ਇਹ 120 ਰੁਪਏ ਸਕੁਅਰ ਫੁੱਟ ਤੋਂ ਦਰਵਾਜ਼ਾ ਸਟਾਰਟ ਹੈ। ਠੀਕ ਹੈ, ਦਰਵਾਜ਼ੇ ਦੀ ਕੁਆਲਿਟੀ ਦੇਖੋ।
ਠੀਕ ਹੈ ਬਾਈ। ਹਾਂ
ਠੀਕ ਹੈ, ਇਹ ਦਰਵਾਜ਼ਾ ਤੁਸੀਂ ਆਪਣੀ ਕੋਠੀ ਮਾ ਲਾ ਸਕਦੇ ਆ, ਰੂਮ ਮਾ ਲਾ ਸਕਦੇ, ਠੀਕ ਹੈ।
ਹਾਂ। ਅੱਛਾ ਬਾਈ।
ਠੀਕ ਹੈ, ਇਹਨੂੰ ਆਪਣਾ ਜਿੱਥਾ ਮਰਜ਼ੀ ਲਾਓ ਪੱਲੇ ਨੂੰ, ਵਧੀਆ ਪੱਲਾ ਨਾਲੇ ਸਭ ਤੋਂ ਸਸਤਾ ਪੱਲਾ 2000 ਰੁਪਏ ਦਾ। ਭਾਜੀ ਆਹ ਦੇਖੋ, 15 ਤੋਂ 20 ਸਾਲ ਦੀ ਗਾਰੰਟੀ ਪੱਲੇ ਦੀ ਇਹਦੀ ਆ। ਠੀਕ ਹੈ, ਇਹ ਤੁਹਾਨੂੰ ਦਰਵਾਜ਼ਾ ਮਿਲਣਾ 2800 ਰੁਪਏ ਦਾ ਜੀ ਆ।
ਅੱਛਾ ਜੀ,
2800 ਰੁਪਏ ਦਾ ਦਰਵਾਜ਼ਾ, 160 ਰੁਪਏ ਸਕੁਅਰ ਫੁੱਟ ਹੈ ਜੀ, ਫਰੈਸ਼ ਬੋਰਡ ਮੈਂ।
2800 ਚ ਪੂਰਾ ਦਰਵਾਜ਼ਾ।
ਆਹ ਦੇਖੋ, ਇਹ ਵੀ ਸੇਮ ਦਰਵਾਜ਼ਾ 2800 ਰੁਪਏ ਦਾ, ਇਹ ਵੀ ਸੇਮ 2800।
ਹਾਂ ਹਾਂ। ਅੱਛਾ ਜੀ।
ਡਿਜ਼ਾਈਨ ਆਪਣੀ ਮਨਪਸੰਦ ਦਾ ਲਓ।
ਵਿੱਕੀ ਬਾਈ ਵੀਡੀਓ 'ਚ ਚੱਕਰ 'ਚ ਐਵੇਂ ਘੱਟ ਰੇਟ ਨਾ ਦੱਸੀ ਜਾਓ ਯਾਰ।
ਨਹੀਂ ਨਹੀਂ, ਬਿਲਕੁਲ ਨਹੀਂ ਭਾਜੀ, ਮੈਂ ਤੁਸੀਂ ਕਹਿ ਰਹੇ ਹੋ ਖੁਦ ਮੈਨੂੰ 2800 ਰੁਪਏ ਦਿਓ, ਮੈਂ ਤੁਹਾਨੂੰ ਦਰਵਾਜ਼ੇ ਦਊਂਗਾ ਹੁਣੀ ਆਹ।
ਅੱਛਾ ਜੀ।
ਹੁਣ ਦੱਸੋ ਜੀ।
ਤਰਾਸ਼ੇ ਹੋਏ ਦਰਵਾਜ਼ੇ ਤੁਸੀਂ ਇੱਥੇ ਲਾਏ ਹੋਏ ਆ।
ਇਹ ਦੇਖੋ, ਇਹ 3D ਪੱਲੇ ਭਾਜੀ ਇਹ ਆ। ਇਹ ਮਤਲਬ ਅਲੱਗ ਲਾ ਲਓ, ਐ ਲਓ 650 ਰੁਪਏ ਸਕੁਅਰ ਫੁੱਟ ਤੇ ਪੱਲਾ ਸਟਾਰਟ ਹੈ, ਸਾਗਵਾਨ ਦਾ ਵਿਦਆਊਟ ਪਾਲਿਸ਼
ਅੱਛਾ ਜੀ। ਅੱਛਾ ਜੀ, 650 ਰੁਪਈਆ ਸਕੁਅਰ ਫੀਟ।
ਸਕੁਅਰ ਫੁੱਟ। ਹਾਂਜੀ, ਇਹ ਦੇਖੋ ਪਿਓਰ ਲੱਕੜ ਸਾਗਵਾਨ ਦਾ ਨਾਲੇ ਆ।
ਬਾਈ ਲੋਕਾਂ ਨੇ ਆਪਣੇ ਮਿਸਤਰੀ ਵੀ ਲੈ ਕੇ ਆਣੇ ਆ ਵੀ ਚੈੱਕ ਕਰਨ ਦੇ ਲਈ।
ਭਾਜੀ ਮੈਂ ਕਹਿ ਰਿਹਾ ਤੁਸੀਂ ਮਿਸਤਰੀ ਲੈ ਕੇ ਆਓ, ਚੈੱਕ ਕਰਾਓ, ਫਿਰ ਸਮਾਨ ਲੈ ਜਾਓ।
ਸਾਗਵਾਨ ਤਾਂ ਸਾਗਵਾਨ ਹੈ
ਸਾਗਵਾਨ ਤਾਂ ਸਾਗਵਾਨ ਹੀ ਹੈ ਜੀ।
ਤੇ 650 ਰੁਪਈਆ ਸਕੁਅਰ ਫੀਟ।
650 ਰੁਪਏ ਸਕੁਅਰ ਫੁੱਟ ਦੇਖੋ ਜੀ।
ਠੀਕ ਹੈ ਵਿੱਕੀ ਬਾਈ, ਫਿਰ ਹੋਰ ਆਪਾਂ ਵੱਧਦੇ ਆ।
ਹਾਂਜੀ,
ਆ ਸ਼ੇਰ ਵੀ ਬਾਈ ਤੁਸੀਂ ਲਾਇਆ ਹੋਇਆ ਹੈ।
ਇਹ ਦੇਖੋ, ਇਹ ਕੋਠੀ ਦੇ ਕੰਮ ਆ ਵੀ ਫ੍ਰੀ ਲਾ ਕੇ ਦਿੰਦੇ ਭਾਈ ਅਸੀਂ ਆ।
ਅੱਛਾ ਜੀ, ਇਹਦਾ ਕੋਈ ਪੈਸਾ ਨਹੀਂ, ਇਹ ਕੰਗ ਡੋਰ ਵੱਲੋਂ ਹੈ ਬਾਈ ਤੁਹਾਨੂੰ।
ਇਹ ਕੋਈ ਪੈਸਾ ਨਹੀਂ ਵੀ ਕੋਠੀ ਦੇ ਕੰਮ ਮੈਂ ਫ੍ਰੀ। ਹਾਂ, ਕੰਗ ਡੋਰ ਵੱਲੋਂ ਬਾਈ ਇਹ ਫ੍ਰੀ ਇਹ ਤੁਹਾਨੂੰ ਮਿਲੂਗਾ।
ਠੀਕ ਹੈ ਵਿੱਕੀ ਬਾਈ, ਠੀਕ ਹੈ। ਇਹ ਕਿੰਨੇ ਰੁਪਏ ਸਕੁਅਰ ਫੀਟ ਹੈ ਬਾਈ?
ਇਹ ਭਾਜੀ ਇਹ ਵੀ 650 ਰੁਪਏ ਸਕੁਅਰ ਫੁੱਟ ਹੈ ਜੀ। ਹਾਂ, ਆਹ ਦੇਖੋ ਰੇਟ ਲਿਖੇ ਪਿਆ ਆਪਾਂ ਨੇ ਜੀ ਆ।
650 ਰੁਪਈਆ ਸਕੁਅਰ ਫੀਟ।
ਠੀਕ ਹੈ ਜੀ।
ਠੀਕ ਹੈ ਬਾਈ, ਓਕੇ।
ਇਹ ਦੇਖੋ ਅੱਗੇ ਇਹ ਵਾਲਾ ਪੱਲਾ, ਇਹ 250 ਰੁਪਏ ਸਕੁਅਰ ਫੁੱਟ ਇਹ ਵਾਲਾ ਪੱਲਾ ਜੀ।
ਅੱਛਾ ਜੀ, ਇਹ ਕਿੰਨੇ ਬਾਈ?
ਇਹ ਭਾਜੀ ਇਹ ਵੀ 250 ਰੁਪਏ ਸਕੁਅਰ ਫੁੱਟ ਵਾਲਾ ਪੱਲਾ ਜੀ ਆ।
ਇਹ ਬਾਈ ਕੀ ਮਟੀਰੀਅਲ ਰਹੂਗਾ ਇਹਦੇ ਚ?
ਭਾਜੀ ਇਹ ਮਤਲਬ ਕਿ 1 mm ਦਾ ਮਾਈਕਾ ਰਹੂਗਾ ਆਹ, ਠੀਕ ਹੈ, ਟੌਪ ਕਲਾਸ ਕੁਆਲਿਟੀ ਰਹੂਗੀ, ਇਕੱਲਾ ਬੰਦਾ ਦਰਵਾਜ਼ੇ ਚੱਕ ਨਹੀਂ ਸਕਦਾ ਜੀ ਆ, ਹੈਵੀ ਪੱਲਾ ਇੰਨਾ ਜੀ ਆ।
ਅੱਛਾ ਜੀ,
ਜਿਹੜਾ ਮਰਜ਼ੀ ਡਿਜ਼ਾਈਨ ਲਿਆਓ ਬਾਈ ਤੁਸੀਂ ਆ, ਆਪਾਂ ਉਹੀ ਡਿਜ਼ਾਈਨ ਬਣਾ ਕੇ ਦੇ ਦੂੰਗੇ ਤੁਹਾਨੂੰ ਆ, ਜਿਹੜਾ ਮਰਜ਼ੀ ਡਿਜ਼ਾਈਨ ਦੇ ਦਿਓ।
ਅੱਛਾ ਜੀ। ਤੇ ਬਾਈ ਰੇਟ ਕੀ ਡਿਜ਼ਾਈਨ, ਇਹ ਤਾਂ ਨਹੀਂ ਕਿ ਵਧੀਆ ਡਿਜ਼ਾਈਨ ਸਿਲੈਕਟ ਕਰ ਲਿਆ?
ਨਾ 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 ਭਾਜੀ, ਮਾਈਕੇ ਦੇ ਅਕੋਰਡਿੰਗ ਰੇਟ ਲਊਂਗਾ ਜੀ ਆ, ਠੀਕ ਹੈ, ਜਿਹੜਾ ਮਾਈਕਾ ਰਹੂਗਾ ਉਹੀ ਰੇਟ ਲੱਗਣਾ ਆਪਣਾ ਜੀ ਆ।
ਅੱਛਾ ਜੀ, ਠੀਕ ਹੈ ਬਾਈ। ਇਹ ਬਾਈ ਸਾਰੇ ਦਰਵਾਜ਼ੇ ਕੀ ਰੇਟ 'ਚ ਆ ਜੂਗੇ?
ਹਾਂ, ਇਹ ਦੇਖੋ, ਇਹ ਵੀ 250 ਰੁਪਏ ਸਕੁਅਰ ਫੁੱਟ ਵਾਲੇ ਪੱਲੇ ਆ ਜੀ ਆ।
ਅੱਛਾ ਜੀ, ਇਹ ਵੀ 250 ਹੈ।
ਹਾਂ, ਵਰਿੰਦਾ ਦਾ ਮਾਈਕਾ ਨਾਲੇ ਟੌਪ ਕਲਾਸ ਦਾ ਜੀ ਆ।
ਅੱਛਾ, ਮਾਈਕੇ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ।
ਮਾਈਕ ਇਹ ਸਾਰੇ ਭਾਈ ਐਂ ਲਾ ਲਓ 5000 ਦੇ ਨੀਚੇ ਨੀਚੇ ਦਰਵਾਜ਼ੇ ਸਾਰੇ, 4000 4500 ਤੱਕ ਹੱਦ। ਇਹ ਦੇਖੋ, ਇਹ ਭਾਜੀ ਜਿਹੜਾ ਬੰਦਾ ਲੱਕੜ ਨਹੀਂ ਲਗਵਾ ਸਕਦਾ, ਲੱਕੜ ਦਾ ਦਰਵਾਜ਼ਾ ਨਹੀਂ ਲਗਵਾ ਸਕਦਾ ਇੰਨਾ ਮਹਿੰਗਾ, ਫਿਰ ਉਹ ਬੰਦਾ ਆਹ ਚੀਜ਼ ਲਗਵਾਉਂਦਾ।
ਅੱਛਾ, ਇਹ ਬਾਈ ਕਿਹੜਾ ਮਟੀਰੀਅਲ ਆ ਜੂਗਾ ਜੀ? ਅੱਛਾ ਜੀ, ਹਾਂ ਹਾਂ।
ਇਹ ਹੈਗੀ ਹੈ ਸਾਗਵਾਨ ਟੀਕ ਪਲਾਈ ਪੱਲਾ ਜੀ ਆ, ਠੀਕ, ਟੀਕ ਪਲਾਈ ਪੱਲਾ ਜੀ ਆ।
ਇਹ ਬਾਈ ਕੀ ਮਟੀਰੀਅਲ? ਅੱਛਾ ਜੀ, ਟੀਕ ਪਲਾਈ ਦਾ ਪੱਲਾ।
ਐ ਲਾ ਲਓ ਇਹ ਵੀ ਸਾਗਵਾਨ ਜਿਹੋ ਜਿਹੀ ਲੁੱਕ ਦਿੰਦਾ।
ਅੱਛਾ,
ਇਹ ਵੀ ਪੱਲਾ ਤੁਸੀਂ ਆ ਲਓ, ਜਿਹੜਾ ਮਾਰਕੀਟ ਵਿੱਚ ਪੱਲਾ 20,000 ਰੁਪਏ ਦਾ ਨਾ, ਇਹ ਸਾਰਾ 8-9 ਹਜ਼ਾਰ ਦਾ ਪੱਲਾ ਜੀ ਆ।
ਠੀਕ ਹੈ ਬਾਈ,
ਸਾਗਵਾਨ ਦਾ ਭਾਜੀ ਦੇਖੋ ਇਹ ਵਾਲਾ ਪੱਲਾ, ਇਹ ਵੀ ਸਾਗਵਾਨ ਦਾ ਪੱਲਾ ਜੀ ਆ।
ਠੀਕ ਹੈ ਜੀ, ਠੀਕ ਹੈ।
ਇਹ ਵੀ 650 ਰੁਪਏ ਸਕੁਅਰ ਫੁੱਟ ਆ ਪੱਲਾ।
ਤੇ ਜਿੱਦਾਂ ਬਾਈ ਮੈਂ ਕਹਿ ਰਿਹਾ, ਪੰਜਾਬ ਦੇ ਵਿੱਚ ਜੇ ਤੁਸੀਂ ਦਰਵਾਜ਼ੇ ਲੈਣ ਦੀ ਸੋਚ ਰਹੇ ਹੋ ਤਾਂ ਆਪਸ਼ਨ ਬਾਈ ਹਨਾ ਵੀ ਇੱਕ ਤੋਂ ਇੱਕ ਆਪਸ਼ਨ ਤੁਹਾਨੂੰ ਕੰਗ ਡੋਰ ਤੇ ਮਿਲ ਜਾਏਗੀ।
ਆਪਸ਼ਨ ਆ ਭਾਜੀ, ਡਿਜ਼ਾਈਨ ਤੁਸੀਂ ਆਪਣਾ ਮਨਪਸੰਦ ਦਾ ਲੈ ਕੇ ਆਓ, ਉਹ ਦਰਵਾਜ਼ਾ ਤੁਹਾਨੂੰ ਬਣਿਆ ਵਾ ਮਿਲੂਗਾ ਬਾਈ ਆ।
ਠੀਕ ਹੈ, ਠੀਕ ਹੈ ਬਾਈ। ਤੇ ਇਹ ਵੀ ਬਾਈ ਅੱਜ ਕੱਲ ਬੜਾ ਹਨਾ ਕੋਠੀਆਂ ਦੇ ਵਿੱਚ ਮੈਂ ਦੇਖਦਾ ਆ, ਸ਼ਹਿਰਾਂ 'ਚ ਕੋਠੀਆਂ 'ਚ ਬਾਈ ਬਹੁਤ ਦਰਵਾਜ਼ੇ ਇਹ ਚੱਲਦੇ ਆ।
ਹਾਂ, ਇਹ ਵੀ ਬਾਈ ਸਭ ਤੋਂ ਟ੍ਰੈਂਡਿੰਗ ਵਾਲਾ ਪੱਲਾ ਹੈ। ਇਹ ਵੀ ਤੁਹਾਨੂੰ ਬਾਈ ਉਹੀ ਰੇਂਜ ਮੈਂ ਮਿਲਣਾ ਹੈ, 4500 5000 ਦੀ ਰੇਂਜ ਮੈਂ ਜੀ।
ਅੱਛਾ ਜੀ, ਅੱਛਾ, ਇਹ ਕੀ ਰੇਟ ਦੇ ਵਿੱਚ ਆ ਜਾਊਗਾ ਜੀ ਇਹ ਵੀ?
ਭਾਜੀ ਇਹ ਵੀ ਉਹੀ 4000 4500 ਦੀ ਰੇਟ ਮੈਂ ਜੀ, ਇਹ ਵੀ ਆ।
ਅੱਛਾ ਜੀ,
ਇਹ ਵੀ 4000 4500 ਦੀ ਰੇਟ ਮੈਂ ਪੱਲਾ ਜੀ। ਇਹ ਵੀ ਸਭ ਤੋਂ ਵਧੀਆ ਪੱਲਾ, ਸਿੰਪਲ ਸੋਬਰ।
ਅੱਛਾ ਜੀ,
ਠੀਕ ਹੈ ਜੀ। ਇਹ ਦੇਖੋ, ਇਹ ਲਾਓ ਤੇ
ਠੀਕ ਹੈ ਬਾਈ। ਹੈ ਤੇ ਦਰਵਾਜ਼ਿਆਂ ਦੀ ਜਿਹੜਾ weight ਆ ਬਾਈ ਉਹ ਵੀ ਹਨਾ ਵੀ ਇਦਾਂ ਨਹੀਂ ਕਿ ਗੱਤੇ ਗੁੱਤੇ ਜੇ ਨਹੀਂ ਪਏ ਆ ਬਾਈ, ਹੈ
ਬੇਡ ਗੱਤਾ ਭਾਈ ਬਿਲਕੁਲ ਹੀ ਨਹੀਂ, ਗੱਤਾ ਪ੍ਰੋਪਰ ਲੱਕੜ ਬਾਈ ਆ, ਪ੍ਰੋਪਰ ਭਾਜੀ ਮੈਂ ਕਹਿ ਰਿਹਾ ਪ੍ਰੋਪਰ ਤੁਹਾਨੂੰ ਲੱਕੜ ਮਿਲੂਗੀ ਭਾਜੀ।
ਹੋਰ ਨਾ ਲੋਕੀ ਕਹਿਣ ਕਿ ਬਾਈ ਇੰਨੇ ਸਸਤੇ ਰੇਟ ਦੇ ਰਹੇ ਹੋ, ਗੱਤਾ ਹੀ ਪਾਤਾ ਲੱਗਦਾ।
ਇਹ ਦੇਖੋ ਪੱਲਾ ਮੇਨ ਪੱਲੇ ਪੱਲਾਣੇ ਜੋਗਾ ਜੀ।
ਅੱਛਾ,
ਗੈਸ ਕਰੋ ਇਹ ਵੀ ਦਰਵਾਜ਼ਾ ਤੁਸੀਂ ਕਿੰਨੇ ਕੁ ਦਾ ਹੋਊਗਾ ਦਰਵਾਜ਼ਾ ਜੀ ਆ?
ਠੀਕ। ਇਹ ਬਾਈ ਕੀ ਰੇਟ 'ਚ ਆ ਜਾਊਗਾ ਇਹ?
ਤੁਸੀਂ ਸੋਚੋ, ਤੁਸੀਂ ਖੁਦ ਦੱਸੋ ਕਿੰਨੇ ਦਾ ਪੱਲਾ ਹੋਊਗਾ ਜੀ ਆ।
ਨਾ ਵਿੱਕੀ ਬਾਈ, ਆ ਤੁਹਾਡੇ ਕੋਲ ਮੈਨੂੰ ਰੇਟ ਦਾ ਥੋੜਾ ਜਿਹਾ ਔਖਾ ਜਿਹਾ ਕੰਮ ਲੱਗ ਜਾਂਦਾ।
ਭਾਜੀ ਇਹ ਵੀ ਪੱਲਾ ਤੁਹਾਨੂੰ 8-9 ਹਜ਼ਾਰ ਦੀ ਰੇਂਜ ਮੈਂ ਮਿਲਣਾ ਜੀ ਆ।
ਅੱਛਾ ਜੀ,
ਇਹ ਸਾਗਵਾਨ ਟੀਕ ਪਲਾਈ ਦੇ ਪੱਲਾ ਇਹ ਆ।
ਅੱਛਾ, ਸਾਗਵਾਨ ਦੇ ਵਿੱਚ ਆ ਬਾਈ।
ਹਾਂ, ਸਾਗਵਾਨ ਦੇ ਵਿੱਚ ਹੈ ਜੀ ਪੱਲਾ ਆਹ।
ਠੀਕ ਆ ਵਿੱਕੀ ਬਾਈ, ਹੋਰ ਹਨਾ।
ਇਹ ਦੇਖੋ, ਇਹ ਦੇਖੋ ਅਲੱਗ-ਅਲੱਗ ਡਿਜ਼ਾਈਨ ਭਾਜੀ, ਤੁਸੀਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਦਿਓ ਆਪਣਾ।
ਹਾਂ, ਤੇ ਬਾਈ ਜਿੱਦਾਂ ਆਪਾਂ ਕਿਹਾ ਸੀਗਾ ਕਿ ਬਾਈ ਪੱਲਿਆਂ ਦੇ ਵਿੱਚ ਬਹੁਤ ਜ਼ਿਆਦਾ ਆਪਸ਼ਨ ਤੁਹਾਨੂੰ ਜਿਹੜੀ ਹੈ ਉਹ ਕੰਗ ਡੋਰ ਖਰੜ ਦੇ ਵਿੱਚ ਮਿਲ ਜੂਗੀ, ਤੇ ਇਹ ਸਾਰੀ ਆਪਸ਼ਨ ਜਿਹੜੀਆਂ ਨੇ ਉਹ ਤੁਸੀਂ ਇੱਥੇ ਦੇਖ ਸਕਦੇ ਹੋ।
ਇਹ ਦੇਖੋ,
ਤੇ ਬਾਈ ਇਹ ਵੀ ਇਹਦੇ 'ਚ ਬਾਈ ਕੀ ਵੀਨੀਅਰ ਦਾ ਕੰਮ ਕੀਤਾ ਕੀ?
ਇਹ ਭਾਜੀ ਹੈਗਾ ਗ੍ਰੀਨ ਬੋਰਡ ਦਾ ਪੱਲਾ ਜੀ ਆ।
ਅੱਛਾ ਜੀ,
ਗ੍ਰੀਨ ਬੋਰਡ ਨਾ ਤਾਂ ਪੱਲੇ ਨੂੰ ਇਹਨੂੰ ਅੱਗ ਲੱਗਦੀ ਹੈ, ਨਾ ਸਿਉਂਖ ਲੱਗਦੀ, ਇਹਨੂੰ ਕਦੇ ਕੁਝ ਨਹੀਂ ਹੁੰਦਾ ਜੀ ਆ।
ਅੱਛਾ,
ਇਹ ਪੱਲਾ ਮੇਨ ਡੋਰ ਪਲਾਣੇ ਜੋਗਾ ਜੀ।
ਠੀਕ ਹੈ ਬਾਈ। ਹੈ
ਇਹ ਵੀ ਸੋਚੋ ਕਿੰਨੇ ਕੁ ਦਾ ਪੱਲਾ ਹੋਣਾ ਜੀ ਆ। ਦੇਖੋ ਤੁਸੀਂ ਦੱਸੋ, ਖੁਦ ਦੱਸੋ ਜੀ ਆ।
ਇਹ ਬਾਈ ਕੀ ਰੇਟ 'ਚ ਹੋਊਗਾ ਦੱਸੋ ਤੁਸੀਂ? ਨਾ ਨਾ ਬਾਈ, ਹੁਣ ਤੁਸੀਂ ਦੱਸੋ ਰੇਟ।
ਭਾਜੀ ਇਹ ਵੀ ਹੈਗਾ 450 ਰੁਪਏ ਦੀ ਸਕੁਅਰ ਫੁੱਟ ਦੀ ਰੇਂਜ ਮੈਂ ਜੀ ਆ।
450 ਰੁਪਏ ਸਕੁਅਰ ਫੀਟ ਆ ਬਾਈ।
ਹਾਂ, 450 ਰੁਪਏ ਸਕੁਅਰ ਫੁੱਟ ਦੀ ਰੇਂਜ ਮੈਂ ਭਾਜੀ। ਇਹ ਦੇਖੋ
ਠੀਕ ਆ ਬਾਈ। ਇਹ ਬਾਈ ਕਿੰਨੇ ਬਜਟ ਤੋਂ ਹੋ ਜੂਗੇ ਜੀ ਸ਼ੁਰੂ?
ਭਾਜੀ, ਇਹ ਵੀ ਤੁਹਾਨੂੰ ਡਿਸਕਾਊਂਟ ਤਾਂ ਕਰਕੇ ਦੇਵਾਂਗੇ ਆਪਾਂ, ਟੈਨਸ਼ਨ ਨਾ ਲਓ ਤੁਸੀਂ ਆ। ਤੁਹਾਡਾ ਜਿਹੜਾ ਭਾਜੀ ਐ ਲਾ ਲਓ, ਅਗਰ ਇਹ ਪੱਲਾ ਜਿਹੜਾ ਮਰਜ਼ੀ ਪੱਲਾ ਲੈ ਲਓ ਇਹਨਾਂ ਮੈਂ ਤੇ ਆ, ਇਹ ਵੀ 4000 4500 ਦੀ ਰੇਂਜ ਮੈਂ ਜੀ ਆ।
ਫਿਰ ਵੀ ਬਾਈ ਕੋਈ? ਅੱਛਾ ਜੀ, ਵੀ ਇਹ ਮਿਲ ਜੂਗਾ।
ਵਧੀਆ ਲੱਕੜ ਮੈਂ, ਵਧੀਆ ਵਧੀਆ ਲਾਲ ਮਰੇਡੀ ਲੱਕੜ ਮੈਂ ਜੀ ਆ।
ਅੱਛਾ ਜੀ। ਤੇ ਬਾਈ ਜਿੱਦਾਂ ਹੁਣ ਪੱਲਿਆਂ ਦੇ ਵਿੱਚ ਤੁਸੀਂ ਵਧੀਆ ਰੇਟ ਦਿੱਤੇ ਆ, ਤੇ ਬਾਈ ਜਿੱਦਾਂ ਹੁਣ ਖਿੜਕੀ ਵਗੈਰਾ ਲੱਗਦੀਆਂ ਹਨਾ ਘਰ ਦੇ ਵਿੱਚ, ਤੇ ਉਹਦੇ 'ਚ ਕੀ ਰੇਟ ਦਓਗੇ ਜੀ?
ਭਾਜੀ ਸਾਡੇ ਕੋਲ ਖਿੜਕੀ 150 ਰੁਪਏ ਸਕੁਅਰ ਫੁੱਟ ਤੇ ਸਟਾਰਟ ਆਈ ਆ।
ਅੱਛਾ ਜੀ, ਠੀਕ ਹੈ।
ਠੀਕ ਹੈ ਜੀ। ਤੁਸੀਂ ਡਬਲ ਗੱਜ ਪਾ ਕੇ ਆ, ਜਿਹੋ ਜੀ ਮਰਜ਼ੀ ਵਿੰਡੋ ਚੈੱਕ ਕਰਾ ਲਿਓ, ਵਧੀਆ ਟੌਪ ਕਲਾਸ ਵਿੰਡੋ ਹੋਊਗੀ ਜੀ, ਡਬਲ ਗੱਜ ਪਾਇਆ ਪਾਊਂਗਾ।
ਅੱਛਾ,
ਇਹ ਦੇਖੋ ਜੀ, ਮਕਾਨ ਮੈਂ ਤੁਸੀਂ ਇਹੋ ਜੀ ਮਰਜ਼ੀ ਵਿੰਡੋ ਲਗਾ ਲਓ, ਉਹੋ ਜੀ ਲਾ ਦੂੰਗਾ। ਸਾਗਵਾਨ ਦੀ ਲਾਣੀ ਸਾਗਵਾਨ ਦੀ ਲਾ ਦੂੰਗੇ।
ਠੀਕ ਹੈ। ਤੇ ਵਿੱਕੀ ਬਾਈ, ਐਗਜ਼ੈਕਟ ਲੋਕੇਸ਼ਨ ਆਪਣੀ ਕਿੱਥੇ ਆ ਜਾਊਗੀ ਜੀ ਇਹ?
ਭਾਜੀ ਐਗਜ਼ੈਕਟ ਲੋਕੇਸ਼ਨ ਆਪਣੀ ਹੈਗੀ ਆ kangdoors Kharar, ਨੀਅਰ ਦੇਸੂ ਮਾਜਰਾ, KFC ਦੇ ਆਪੋਜ਼ਿਟ ਸਾਈਡ ਆ।
ਹਾਂਜੀ,
ਠੀਕ ਹੈ ਜੀ।
ਠੀਕ ਹੈ ਬਾਈ। ਤੇ ਬਾਈ ਬੈਸਟ ਟਾਈਮ ਆਫ ਵਿਜ਼ਿਟ ਕੀ ਰਹੂਗਾ ਵੀ ਜੇ ਕਿਸੇ ਨੇ ਆਉਣਾ ਆ?
ਭਾਜੀ ਤੁਸੀਂ ਇਹ ਦੇਖੋ, ਤੁਸੀਂ ਬੈਸਟ ਟਾਈਮ ਵਿਜ਼ਿਟ ਤੁਹਾਨੂੰ ਰਹੂੰਗਾ ਜੀ, ਤੁਸੀਂ ਆਣਾ ਹੈ 10:30 ਵਜੇ ਤੇ ਲੈ ਕੇ ਆਪਣਾ ਹੈਗਾ 7 7:30 ਵਜੇ ਤੱਕ ਸ਼ੋਰੂਮ ਓਪਨ ਹੁੰਦਾ ਜੀ।
ਅੱਛਾ ਜੀ। ਤੇ ਬਾਈ ਹਫਤੇ 'ਚ ਕਿੰਨੇ ਦਿਨ ਹੁੰਦਾ ਆ?
ਠੀਕ ਹੈ, ਤੁਸੀਂ ਸਾਨੂੰ ਫੋਨ ਕਰਕੇ। ਭਾਜੀ ਹਫਤੇ 7 ਦਿਨ ਓਪਨ ਹੁੰਦਾ ਆਪਣਾ ਸ਼ੋਰੂਮ ਜੀ ਆ।
ਠੀਕ ਹੈ ਬਾਈ, ਬਾਕੀ
ਸਾਲ ਮੈਂ 365 ਦਿਨ ਤੁਸੀਂ ਜਦ ਮਰਜ਼ੀ ਆਓ ਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿੱਕੀ ਬਾਈ ਤੁਹਾਡਾ ਟਾਈਮ ਦੇਣ ਦੇ ਲਈ ਤੇ ਬਹੁਤ ਵਧੀਆ ਇੱਕ ਸਟਾਕ ਜਿਹੜਾ ਹੈ ਹਨਾ ਵੀ ਉਹ ਪੱਲਿਆਂ ਦੇ ਵਿੱਚ ਦਿਖਾਉਣ ਦੇ ਲਈ।
ਕੋਈ।
ਜੇ ਇਸੇ ਤਰੀਕੇ ਦੇ ਨਾਲ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਬਾਈ ਨੂੰ ਕੰਟੈਕਟ ਕਰ ਸਕਦੇ ਹੋ ਜੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਪੱਲੇ ਲਵਾਉਣ ਦਾ ਸੋਚ ਰਹੇ ਹੋ, ਤੇ ਨਾਲ ਦੇ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੇ ਸਾਡਾ ਕੰਟੈਂਟ ਤੁਹਾਨੂੰ ਵਧੀਆ ਲੱਗ ਰਿਹਾ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।